ਤੁਸੀਂ ਕ੍ਰਿਕਟ ਖੇਡਦੇ ਹੋ, ਮੈਂ ਦੇਖਿਆ ਗਰਾਊਂਡ 'ਚ ਮੁੰਡੇ ਦੋ ਹੱਥ ਨਾਲ ਨਹੀਂ ਚੱਕੇ ਚੌਕੇ ਲਗਾਉਂਦੇ, ਤੁਸੀਂ ਇੱਕ ਹੱਥ ਨਾਲ ਹੀ ਲੱਗੇ ਹੁੰਦੇ ਹੋ।
ਇਹ ਤਾਂ ਜੀ ਮਾਲਕ ਦੀ ਕਿਰਪਾ ਜੀ, ਉਹਨੇ ਸਾਰੇ ਗੁਣ ਦਿੱਤੇ ਹੋਏ ਆ ਜੀ।
ਹੂੰ।
ਹੁਣ
ਜਦੋਂ ਪਹਿਲੀ ਵਾਰੀ ਗਰਾਊਂਡ 'ਚ ਗਏ ਸੀ ਬਿਨਾਂ ਹੱਥ ਤੋਂ, ਤਾਂ ਉਸ ਟਾਈਮ ਆਰਟੀਫਿਸ਼ੀਅਲ ਹੱਥ ਲੱਗਾ ਹੋਇਆ ਸੀ ਜਾਂ ਬਿਨਾਂ ਹੱਥ ਤੋਂ ਗਏ ਸੀ?
ਬਿਨਾਂ ਹੱਥ ਤੋਂ ਗਏ ਸੀਗੇ ਜੀ, ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਹੈ ਨਾ ਜੀ, ਜਿੱਦਾਂ ਤਾੜੀਆਂ ਮਾਰਦੇ ਸੀ ਦਰਸ਼ਕ, ਕੈਚ ਕਰਨਾ, ਛੱਕਾ ਮਾਰਨਾ, ਸਨਮਾਨ ਬਹੁਤ ਹੋਏ ਜੀ।
ਹੂੰ। ਅੱਛਾ, ਅੱਛਾ।
ਅਤੇ ਉਦੋਂ ਮੈਂ ਗਰਾਊਂਡ 'ਚ ਬੈਠਾ ਸੀਗਾ, ਸਾਡਾ ਮੈਚ ਚੱਲਦਾ ਸੀਗਾ, ਪਿੰਡ ਦਾ ਮੈਚ ਚੱਲਦਾ ਸੀ ਨਾਲ ਦੇ ਪਿੰਡ ਦੇ ਨਾਲ, ਅਤੇ ਉਦੋਂ ਰਹਿ ਗਏ ਸੀਗੇ 24 ਰਨ ਜੀ ਲਾਸਟ ਓਵਰ 'ਚ, ਅਤੇ ਉਹ ਮੁੰਡਾ ਆਊਟ ਹੋ ਗਿਆ ਸੀਗਾ।
ਹੂੰ।
ਮੈਂ ਸੋਚਿਆ ਕਿ ਮੈਂ ਜਾਂਦਾ, ਮੈਂ ਉੱਥੇ ਕਹਿ ਤਾ ਮੁੰਡੇ ਨੂੰ ਕਿ ਮੈਂ ਜਾਂਦਾ, ਤਾਂ ਵਿੱਚੋਂ ਇੱਕ ਬੰਦੇ ਨੇ ਕਹਿ ਤਾ ਕਿ ਨਹੀਂ ਯਾਰ, ਹੁਣ ਤੂੰ ਇੰਨੇ ਜੋਗਾ ਨਹੀਂ, ਇੰਨਾ ਨਹੀਂ ਰਿਹਾ, ਤੂੰ ਇੰਨੇ ਜੋਗਾ ਨਹੀਂ ਰਿਹਾ ਵੀ ਤੂੰ ਰਹਿਣ ਦੇ।
ਅੱਛਾ।
ਉਹਨੇ ਮਤਲਬ ਕਹਿਣ ਦਾ ਭਾਵ ਕਿ ਹੋ ਸਕਦਾ ਉਹਨੇ ਦੂਜੇ ਵੇ 'ਚ ਕਿਹਾ ਹੋਵੇ ਹੈ ਨਾ ਵੀ ਹੱਥ ਨਹੀਂ ਰਿਹਾ, ਵੀ ਚੱਲ ਛੱਡ ਕਾਹਨੂੰ, ਬਟ ਉਹਨੂੰ ਮੈਂ ਕਿੱਦਾਂ ਲੈ ਗਿਆ ਦਿਲ 'ਤੇ ਵੀ ਇਹਨਾਂ ਨੇ ਮੈਨੂੰ ਅੱਜ ਕਹਿ ਤਾ।
ਹੂੰ।
ਫਿਰ ਮੈਂ ਆਪਦਾ ਮਿਹਨਤ ਕਰਨੀ ਸਟਾਰਟ ਕਰਕੇ ਅੱਜ ਉਹੀ ਬੰਦਿਆਂ ਤੋਂ ਮੈਂ ਇੱਕ ਵਾਰ ਇਹ ਕਹਾਤਾ ਕਿ ਯਾਰ ਤੂੰ ਓਪਨਰ ਜਾ।
ਹੂੰ। ਤੁਸੀਂ ਕ੍ਰਿਕਟ ਖੇਡਦੇ ਹੋ, ਮੈਂ ਦੇਖਿਆ ਗਰਾਊਂਡ 'ਚ ਮੁੰਡੇ ਦੋ ਹੱਥ ਨਾਲ ਨਹੀਂ ਚੱਕੇ ਚੌਕੇ ਲਗਾਉਂਦੇ, ਤੁਸੀਂ ਇੱਕ ਹੱਥ ਨਾਲ ਹੀ ਲੱਗੇ ਹੁੰਦੇ ਹੋ।
ਇਹ ਤਾਂ ਜੀ ਮਾਲਕ ਦੀ ਕਿਰਪਾ ਜੀ, ਉਹਨੇ ਸਾਰੇ ਗੁਣ ਦਿੱਤੇ ਹੋਏ ਆ ਜੀ।
ਹੂੰ।
ਹੁਣ ਮਤਲਬ ਹਰੇਕ ਨੂੰ ਮਾਰ ਦਿੰਦੇ ਆ ਚੰਗੇ ਚੰਗੇ ਬੋਲਰਾਂ ਨੂੰ, ਬਟ ਹੁਣ ਥੋੜ੍ਹਾ ਕੰਮਾਂ ਕਰਕੇ ਦੂਰ ਹੋ ਗਏ, ਬਟ ਸੈਟਰਡੇ ਸੰਡੇ the game ਹੈਗੀ ਆਪਣੀ, ਖੇਡਦੇ ਹਾਂ ਜੀ।
ਹੂੰ। ਅੱਛਾ, ਤੇ ਜਦੋਂ ਗਰਾਊਂਡ 'ਚ ਜਾਂਦੇ ਹੋ ਉਦੋਂ ਮੁੰਡੇ ਕਹਿੰਦੇ ਆ ਕਿ ਜਦੋਂ ਪਹਿਲੀ ਵਾਰੀ ਗਰਾਊਂਡ 'ਚ ਗਏ ਸੀ ਬਿਨਾਂ ਹੱਥ ਤੋਂ, ਤਾਂ ਉਸ ਟਾਈਮ ਆਰਟੀਫਿਸ਼ੀਅਲ ਹੱਥ ਲੱਗਾ ਹੋਇਆ ਸੀ ਜਾਂ ਬਿਨਾਂ ਹੱਥ ਤੋਂ ਗਏ ਸੀ?
ਬਿਨਾਂ ਹੱਥ ਤੋਂ ਗਏ ਸੀਗੇ ਜੀ, ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਹੈ ਨਾ ਜੀ, ਜਿੱਦਾਂ ਤਾੜੀਆਂ ਮਾਰਦੇ ਸੀ ਦਰਸ਼ਕ, ਕੈਚ ਕਰਨਾ, ਛੱਕਾ ਮਾਰਨਾ, ਸਨਮਾਨ ਬਹੁਤ ਹੋਏ ਜੀ।
ਹੂੰ। ਅੱਛਾ, ਅੱਛਾ।
ਘਰੇ ਕੰਧ ਭਰੀ ਹੋਈ ਹੈ ਸਨਮਾਨਾਂ ਨਾਲ ਪੂਰੀ ਜੀ।
ਹਾਂ, ਤੁਹਾਨੂੰ ਕਈ ਅਵਾਰਡਸ ਵੀ ਮਿਲੇ ਹੋਏ ਆ, ਉਹ ਕ੍ਰਿਕਟ ਦੇ ਹੀ ਹੈ?
ਹਾਂਜੀ ਹਾਂਜੀ, ਇਹ ਕ੍ਰਿਕਟ ਦੇ ਹੀ ਹੈ ਮੈਮ ਸਰ।
ਜਦੋਂ ਗਰਾਊਂਡ 'ਚ ਗਏ ਸੀ ਪਹਿਲੀ ਵਾਰੀ, ਮੁੰਡਿਆਂ ਨੇ ਤੁਹਾਨੂੰ ਬਿਨਾਂ ਹੱਥ ਤੋਂ ਦੇਖਿਆ ਸੀ, ਤਾਂ ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ ਕਿ ਤੂੰ ਤਾਂ ਹੁਣ ਕ੍ਰਿਕਟ ਖੇਡ ਨਹੀਂ ਪਾਏਗਾ ਜਾਂ ਤੂੰ ਪਹਿਲੇ ਵਾਂਗ ਨਹੀਂ ਖੇਡ ਪਾਏਗਾ ਕ੍ਰਿਕਟ?
ਹੱਥ ਤੋਂ ਪਹਿਲਾਂ ਮੈਂ ਖੇਡਦਾ ਸੀਗਾ, ਇੱਕ ਵਧੀਆ ਬੋਲਰ ਸੀਗਾ, ਬਟ ਜਦੋਂ ਹੱਥ ਕੱਟ ਗਿਆ ਸੀਗਾ, ਰਾਈਟ ਹੈਂਡ ਹੀ ਸੀ ਨਾ ਜੀ, ਅਤੇ ਉਦੋਂ ਮੈਂ ਗਰਾਊਂਡ 'ਚ ਬੈਠਾ ਸੀਗਾ, ਸਾਡਾ ਮੈਚ ਚੱਲਦਾ ਸੀਗਾ, ਪਿੰਡ ਦਾ ਮੈਚ ਚੱਲਦਾ ਸੀ ਨਾਲ ਦੇ ਪਿੰਡ ਦੇ ਨਾਲ, ਅਤੇ ਉਦੋਂ ਰਹਿ ਗਏ ਸੀਗੇ 24 ਰਨ ਜੀ ਲਾਸਟ ਓਵਰ 'ਚ ਹੀ, ਅਤੇ ਉਹ ਮੁੰਡਾ ਆਊਟ ਹੋ ਗਿਆ ਸੀਗਾ।
ਹੂੰ। ਹੂੰ। ਹੂੰ।
ਮੈਂ ਸੋਚਿਆ ਕਿ ਮੈਂ ਜਾਂਦਾ, ਮੈਂ ਉੱਥੇ ਕਹਿ ਤਾ ਮੁੰਡੇ ਨੂੰ ਕਿ ਮੈਂ ਜਾਂਦਾ, ਤਾਂ ਵਿੱਚੋਂ ਇੱਕ ਬੰਦੇ ਨੇ ਕਹਿ ਤਾ ਕਿ ਨਹੀਂ ਯਾਰ, ਹੁਣ ਤੂੰ ਇੰਨੇ ਜੋਗਾ ਨਹੀਂ, ਇੰਨਾ ਨਹੀਂ ਰਿਹਾ, ਤੂੰ ਇੰਨੇ ਜੋਗਾ ਨਹੀਂ ਰਿਹਾ ਵੀ ਤੂੰ ਰਹਿਣ ਦੇ।
ਅੱਛਾ।
ਉਹਨੇ ਮਤਲਬ ਕਹਿਣ ਦਾ ਭਾਵ ਕਿ ਹੋ ਸਕਦਾ ਉਹਨੇ ਦੂਜੇ ਵੇ 'ਚ ਕਿਹਾ ਹੋਵੇ ਹੈ ਨਾ ਵੀ ਹੱਥ ਨਹੀਂ ਰਿਹਾ, ਵੀ ਚੱਲ ਛੱਡ ਕਾਹਨੂੰ, ਬਟ ਉਹਨੂੰ ਮੈਂ ਕਿੱਦਾਂ ਲੈ ਗਿਆ ਦਿਲ 'ਤੇ ਵੀ ਇਹਨਾਂ ਨੇ ਮੈਨੂੰ ਅੱਜ ਕਹਿ ਤਾ।
ਹੂੰ।
ਫਿਰ ਮੈਂ ਆਪਦਾ ਮਿਹਨਤ ਕਰਨੀ ਸਟਾਰਟ ਕਰਕੇ ਅੱਜ ਉਹੀ ਬੰਦਿਆਂ ਤੋਂ ਮੈਂ ਇੱਕ ਵਾਰ ਇਹ ਕਹਾਤਾ ਕਿ ਯਾਰ ਤੂੰ ਓਪਨਰ ਜਾ, ਅਤੇ ਉਦੋਂ ਤੋਂ ਬਾਅਦ ਓਪਨਿੰਗ ਕਰਦੇ ਹਾਂ ਜੀ ਪਿੰਡ 'ਚ ਜਾ ਕੇ।
ਹੂੰ। ਅੱਛਾ।
ਜਦੋਂ
ਅੱਜ ਗਰਾਊਂਡ 'ਚ ਉੱਦਾਂ ਹੀ ਮਾਨ ਸਨਮਾਨ ਮਿਲਦਾ ਹੈ?
ਬਹੁਤ ਜ਼ਿਆਦਾ ਮਿਲਦਾ ਜੀ, ਮਤਲਬ ਪਿਆਰ ਤਾਂ ਇੰਨਾ ਮਿਲਦਾ ਜੀ ਮੈਂ ਦੱਸ ਨਹੀਂ ਸਕਦਾ ਜੀ।
ਹੂੰ। ਹੂੰ।
ਮੈਂ ਰਿਣੀ ਰਹੂੰਗਾ ਹਮੇਸ਼ਾ, ਜਿਹੜੇ ਨਾ ਆਪਣਾ ਮਾਨ ਸਨਮਾਨ ਕੀਤਾ ਹੁਣ ਤੱਕ ਹੀ, ਮੈਂ ਭੁੱਲ ਨਹੀਂ ਸਕਦਾ ਉਹਨਾਂ ਬੰਦਿਆਂ ਨੂੰ ਜੀ।
ਤੁਸੀਂ ਕ੍ਰਿਕਟ ਖੇਡਦੇ ਹੋ, ਮੈਂ ਦੇਖਿਆ ਗਰਾਊਂਡ 'ਚ ਮੁੰਡੇ ਦੋ ਹੱਥ ਨਾਲ ਨਹੀਂ ਚੱਕੇ ਚੌਕੇ ਲਗਾਉਂਦੇ, ਤੁਸੀਂ ਇੱਕ ਹੱਥ ਨਾਲ ਹੀ ਲੱਗੇ ਹੁੰਦੇ ਹੋ।
ਇਹ ਤਾਂ ਜੀ ਮਾਲਕ ਦੀ ਕਿਰਪਾ ਜੀ, ਉਹਨੇ ਸਾਰੇ ਗੁਣ ਦਿੱਤੇ ਹੋਏ ਆ ਜੀ।
ਹੂੰ।
ਹੁਣ
ਜਦੋਂ ਪਹਿਲੀ ਵਾਰੀ ਗਰਾਊਂਡ 'ਚ ਗਏ ਸੀ ਬਿਨਾਂ ਹੱਥ ਤੋਂ, ਤਾਂ ਉਸ ਟਾਈਮ ਆਰਟੀਫਿਸ਼ੀਅਲ ਹੱਥ ਲੱਗਾ ਹੋਇਆ ਸੀ ਜਾਂ ਬਿਨਾਂ ਹੱਥ ਤੋਂ ਗਏ ਸੀ?
ਬਿਨਾਂ ਹੱਥ ਤੋਂ ਗਏ ਸੀਗੇ ਜੀ, ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਹੈ ਨਾ ਜੀ, ਜਿੱਦਾਂ ਤਾੜੀਆਂ ਮਾਰਦੇ ਸੀ ਦਰਸ਼ਕ, ਕੈਚ ਕਰਨਾ, ਛੱਕਾ ਮਾਰਨਾ, ਸਨਮਾਨ ਬਹੁਤ ਹੋਏ ਜੀ।
ਹੂੰ। ਅੱਛਾ, ਅੱਛਾ।
ਅਤੇ ਉਦੋਂ ਮੈਂ ਗਰਾਊਂਡ 'ਚ ਬੈਠਾ ਸੀਗਾ, ਸਾਡਾ ਮੈਚ ਚੱਲਦਾ ਸੀਗਾ, ਪਿੰਡ ਦਾ ਮੈਚ ਚੱਲਦਾ ਸੀ ਨਾਲ ਦੇ ਪਿੰਡ ਦੇ ਨਾਲ, ਅਤੇ ਉਦੋਂ ਰਹਿ ਗਏ ਸੀਗੇ 24 ਰਨ ਜੀ ਲਾਸਟ ਓਵਰ 'ਚ, ਅਤੇ ਉਹ ਮੁੰਡਾ ਆਊਟ ਹੋ ਗਿਆ ਸੀਗਾ।
ਹੂੰ।
ਮੈਂ ਸੋਚਿਆ ਕਿ ਮੈਂ ਜਾਂਦਾ, ਮੈਂ ਉੱਥੇ ਕਹਿ ਤਾ ਮੁੰਡੇ ਨੂੰ ਕਿ ਮੈਂ ਜਾਂਦਾ, ਤਾਂ ਵਿੱਚੋਂ ਇੱਕ ਬੰਦੇ ਨੇ ਕਹਿ ਤਾ ਕਿ ਨਹੀਂ ਯਾਰ, ਹੁਣ ਤੂੰ ਇੰਨੇ ਜੋਗਾ ਨਹੀਂ, ਇੰਨਾ ਨਹੀਂ ਰਿਹਾ, ਤੂੰ ਇੰਨੇ ਜੋਗਾ ਨਹੀਂ ਰਿਹਾ ਵੀ ਤੂੰ ਰਹਿਣ ਦੇ।
ਅੱਛਾ।
ਉਹਨੇ ਮਤਲਬ ਕਹਿਣ ਦਾ ਭਾਵ ਕਿ ਹੋ ਸਕਦਾ ਉਹਨੇ ਦੂਜੇ ਵੇ 'ਚ ਕਿਹਾ ਹੋਵੇ ਹੈ ਨਾ ਵੀ ਹੱਥ ਨਹੀਂ ਰਿਹਾ, ਵੀ ਚੱਲ ਛੱਡ ਕਾਹਨੂੰ, ਬਟ ਉਹਨੂੰ ਮੈਂ ਕਿੱਦਾਂ ਲੈ ਗਿਆ ਦਿਲ 'ਤੇ ਵੀ ਇਹਨਾਂ ਨੇ ਮੈਨੂੰ ਅੱਜ ਕਹਿ ਤਾ।
ਹੂੰ।
ਫਿਰ ਮੈਂ ਆਪਦਾ ਮਿਹਨਤ ਕਰਨੀ ਸਟਾਰਟ ਕਰਕੇ ਅੱਜ ਉਹੀ ਬੰਦਿਆਂ ਤੋਂ ਮੈਂ ਇੱਕ ਵਾਰ ਇਹ ਕਹਾਤਾ ਕਿ ਯਾਰ ਤੂੰ ਓਪਨਰ ਜਾ।
ਹੂੰ। ਤੁਸੀਂ ਕ੍ਰਿਕਟ ਖੇਡਦੇ ਹੋ, ਮੈਂ ਦੇਖਿਆ ਗਰਾਊਂਡ 'ਚ ਮੁੰਡੇ ਦੋ ਹੱਥ ਨਾਲ ਨਹੀਂ ਚੱਕੇ ਚੌਕੇ ਲਗਾਉਂਦੇ, ਤੁਸੀਂ ਇੱਕ ਹੱਥ ਨਾਲ ਹੀ ਲੱਗੇ ਹੁੰਦੇ ਹੋ।
ਇਹ ਤਾਂ ਜੀ ਮਾਲਕ ਦੀ ਕਿਰਪਾ ਜੀ, ਉਹਨੇ ਸਾਰੇ ਗੁਣ ਦਿੱਤੇ ਹੋਏ ਆ ਜੀ।
ਹੂੰ।
ਹੁਣ ਮਤਲਬ ਹਰੇਕ ਨੂੰ ਮਾਰ ਦਿੰਦੇ ਆ ਚੰਗੇ ਚੰਗੇ ਬੋਲਰਾਂ ਨੂੰ, ਬਟ ਹੁਣ ਥੋੜ੍ਹਾ ਕੰਮਾਂ ਕਰਕੇ ਦੂਰ ਹੋ ਗਏ, ਬਟ ਸੈਟਰਡੇ ਸੰਡੇ the game ਹੈਗੀ ਆਪਣੀ, ਖੇਡਦੇ ਹਾਂ ਜੀ।
ਹੂੰ। ਅੱਛਾ, ਤੇ ਜਦੋਂ ਗਰਾਊਂਡ 'ਚ ਜਾਂਦੇ ਹੋ ਉਦੋਂ ਮੁੰਡੇ ਕਹਿੰਦੇ ਆ ਕਿ ਜਦੋਂ ਪਹਿਲੀ ਵਾਰੀ ਗਰਾਊਂਡ 'ਚ ਗਏ ਸੀ ਬਿਨਾਂ ਹੱਥ ਤੋਂ, ਤਾਂ ਉਸ ਟਾਈਮ ਆਰਟੀਫਿਸ਼ੀਅਲ ਹੱਥ ਲੱਗਾ ਹੋਇਆ ਸੀ ਜਾਂ ਬਿਨਾਂ ਹੱਥ ਤੋਂ ਗਏ ਸੀ?
ਬਿਨਾਂ ਹੱਥ ਤੋਂ ਗਏ ਸੀਗੇ ਜੀ, ਬਹੁਤ ਜ਼ਿਆਦਾ ਮੋਟੀਵੇਟ ਕੀਤਾ ਕਿ ਹੈ ਨਾ ਜੀ, ਜਿੱਦਾਂ ਤਾੜੀਆਂ ਮਾਰਦੇ ਸੀ ਦਰਸ਼ਕ, ਕੈਚ ਕਰਨਾ, ਛੱਕਾ ਮਾਰਨਾ, ਸਨਮਾਨ ਬਹੁਤ ਹੋਏ ਜੀ।
ਹੂੰ। ਅੱਛਾ, ਅੱਛਾ।
ਘਰੇ ਕੰਧ ਭਰੀ ਹੋਈ ਹੈ ਸਨਮਾਨਾਂ ਨਾਲ ਪੂਰੀ ਜੀ।
ਹਾਂ, ਤੁਹਾਨੂੰ ਕਈ ਅਵਾਰਡਸ ਵੀ ਮਿਲੇ ਹੋਏ ਹੈ।
ਹਾਂਜੀ ਹਾਂਜੀ, ਇਹ ਕ੍ਰਿਕਟ ਦੇ ਹੀ ਹੈ ਮੈਮ ਸਰ।
ਉਹ ਕ੍ਰਿਕਟ ਦੇ ਹੀ ਹੈ? ਜਦੋਂ ਗਰਾਊਂਡ 'ਚ ਗਏ ਸੀ ਪਹਿਲੀ ਵਾਰੀ ਮੁੰਡਿਆਂ ਨੇ ਤੁਹਾਨੂੰ ਬਿਨਾਂ ਹੱਥ ਤੋਂ ਦੇਖਿਆ ਸੀ, ਤਾਂ ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ ਕਿ ਤੂੰ ਤਾਂ ਹੁਣ ਕ੍ਰਿਕਟ ਖੇਡ ਨਹੀਂ ਪਾਏਗਾ ਜਾਂ ਤੂੰ ਪਹਿਲੇ ਵਾਂਗ ਨਹੀਂ ਖੇਡ ਪਾਏਗਾ ਕ੍ਰਿਕਟ?
ਹੱਥ ਤੋਂ ਪਹਿਲਾਂ ਮੈਂ ਖੇਡਦਾ ਸੀਗਾ, ਇੱਕ ਵਧੀਆ ਬੋਲਰ ਸੀਗਾ, ਬਟ ਜਦੋਂ ਹੱਥ ਕੱਟ ਗਿਆ ਸੀਗਾ, ਰਾਈਟ ਹੈਂਡ ਹੀ ਸੀ ਨਾ ਜੀ, ਅਤੇ ਉਦੋਂ ਮੈਂ ਗਰਾਊਂਡ 'ਚ ਬੈਠਾ ਸੀਗਾ, ਸਾਡਾ ਮੈਚ ਚੱਲਦਾ ਸੀਗਾ, ਪਿੰਡ ਦਾ ਮੈਚ ਚੱਲਦਾ ਸੀ ਨਾਲ ਦੇ ਪਿੰਡ ਦੇ ਨਾਲ, ਅਤੇ ਉਦੋਂ ਰਹਿ ਗਏ ਸੀਗੇ 24 ਰਨ ਜੀ ਲਾਸਟ ਓਵਰ 'ਚ ਹੀ, ਅਤੇ ਉਹ ਮੁੰਡਾ ਆਊਟ ਹੋ ਗਿਆ ਸੀਗਾ।
ਹੂੰ। ਹੂੰ। ਹੂੰ।
ਮੈਂ ਸੋਚਿਆ ਕਿ ਮੈਂ ਜਾਂਦਾ, ਮੈਂ ਉੱਥੇ ਕਹਿ ਤਾ ਮੁੰਡੇ ਨੂੰ ਕਿ ਮੈਂ ਜਾਂਦਾ, ਤਾਂ ਵਿੱਚੋਂ ਇੱਕ ਬੰਦੇ ਨੇ ਕਹਿ ਤਾ ਕਿ ਨਹੀਂ ਯਾਰ, ਹੁਣ ਤੂੰ ਇੰਨੇ ਜੋਗਾ ਨਹੀਂ, ਇੰਨਾ ਨਹੀਂ ਰਿਹਾ, ਤੂੰ ਇੰਨੇ ਜੋਗਾ ਨਹੀਂ ਰਿਹਾ ਵੀ ਤੂੰ ਰਹਿਣ ਦੇ।
ਅੱਛਾ।
ਉਹਨੇ ਮਤਲਬ ਕਹਿਣ ਦਾ ਭਾਵ ਕਿ ਹੋ ਸਕਦਾ ਉਹਨੇ ਦੂਜੇ ਵੇ 'ਚ ਕਿਹਾ ਹੋਵੇ ਹੈ ਨਾ ਵੀ ਹੱਥ ਨਹੀਂ ਰਿਹਾ, ਵੀ ਚੱਲ ਛੱਡ ਕਾਹਨੂੰ, ਬਟ ਉਹਨੂੰ ਮੈਂ ਕਿੱਦਾਂ ਲੈ ਗਿਆ ਦਿਲ 'ਤੇ ਵੀ ਇਹਨਾਂ ਨੇ ਮੈਨੂੰ ਅੱਜ ਕਹਿ ਤਾ।
ਹੂੰ।
ਫਿਰ ਮੈਂ ਆਪਦਾ ਮਿਹਨਤ ਕਰਨੀ ਸਟਾਰਟ ਕਰਕੇ ਅੱਜ ਉਹੀ ਬੰਦਿਆਂ ਤੋਂ ਮੈਂ ਇੱਕ ਵਾਰ ਇਹ ਕਹਾਤਾ ਕਿ ਯਾਰ ਤੂੰ ਓਪਨਰ ਜਾ।
ਹੂੰ। ਅੱਛਾ।
ਅਤੇ ਉਦੋਂ ਤੋਂ ਬਾਅਦ ਓਪਨਿੰਗ ਕਰਦੇ ਹਾਂ ਜੀ ਪਿੰਡ 'ਚ ਜਾ ਕੇ। ਜਦੋਂ
ਅੱਜ ਗਰਾਊਂਡ 'ਚ ਉੱਦਾਂ ਹੀ ਮਾਨ ਸਨਮਾਨ ਮਿਲਦਾ ਹੈ?
ਬਹੁਤ ਜ਼ਿਆਦਾ ਮਿਲਦਾ ਜੀ, ਮਤਲਬ ਪਿਆਰ ਤਾਂ ਇੰਨਾ ਮਿਲਦਾ ਜੀ ਮੈਂ ਦੱਸ ਨਹੀਂ ਸਕਦਾ ਜੀ।
ਹੂੰ। ਹੂੰ।
ਮੈਂ ਰਿਣੀ ਰਹੂੰਗਾ ਹਮੇਸ਼ਾ, ਜਿਹੜੇ ਨਾ ਆਪਣਾ ਮਾਨ ਸਨਮਾਨ ਕੀਤਾ ਹੁਣ ਤੱਕ ਹੀ, ਮੈਂ ਭੁੱਲ ਨਹੀਂ ਸਕਦਾ ਉਹਨਾਂ ਬੰਦਿਆਂ ਨੂੰ ਜੀ।